ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, Hukamnama Insights ਇਸ ਰੂਹਾਨੀ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਾਪਤ ਹੋਏ ਅੰਮ੍ਰਿਤ ਵੇਲੇ ਦੇ ਪਾਵਨ ਮੁਖਵਾਕ ਤੇ, ਹਾਂਜੀ, ਮਿਤੀ 22 ਸਤੰਬਰ 2025 ਤੇ ਸਾਂਝੇ ਤੌਰ ਤੇ ਵਿਚਾਰ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਅੱਜ ਦਾ ਬਹੁਤ ਹੀ ਪਿਆਰਾ ਪਵਿੱਤਰ ਹੁਕਮਨਾਮਾ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 590 ਉਤੇ ਸੁਭਾਇਮਾਨ ਹੈ ਜੀ। ਇਹ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਗਏ ਸ਼ਲੋਕ ਅਤੇ ਪੌੜੀ ਹਨ। ਤੇ ਆਓ, ਸਭ ਤੋਂ ਪਹਿਲਾਂ ਅਸੀਂ ਪੂਰੀ ਸ਼ਰਧਾ ਨਾਲ ਇਕਾਗਰ ਹੋ ਕੇ, ਹਾਂਜੀ, ਪਾਵਨ ਬਾਣੀ ਦਾ ਪਾਠ ਸਰਵਣ ਕਰੀਏ।
ਜੀ ਬਿਲਕੁਲ।
ਫਿਰ ਗੁਰੂ ਕਿਰਪਾ ਸਦਕਾ ਇਸ ਦੇ ਸਰਲ ਅਰਥ ਤੇ ਭਾਵ ਸਮਝਣ ਦਾ ਯਤਨ ਕਰਾਂਗੇ ਜੀ।
ਸਲੋਕ ਮਹਲਾ ਤੀਜਾ। ਭਗਤ ਜਨਾ ਕੰਉ ਆਪ ਤੁਠਾ ਮੇਰਾ ਪਿਆਰਾ ਆਪੇ ਲਇਅਨੁ ਜਨ ਲਾਏ।
ਹਾਂਜੀ, ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ ਕਿ ਉਹ ਪਿਆਰਾ ਵਾਹਿਗੁਰੂ ਅਕਾਲ ਪੁਰਖ, ਉਹ ਆਪਣੇ ਭਗਤਾਂ ਉੱਤੇ ਨਾ ਆਪ ਹੀ ਟੁੱਟਦਾ ਹੈ, ਆਪ ਹੀ ਮਿਹਰਬਾਨ ਹੁੰਦਾ ਹੈ। ਤੇ ਫਿਰ ਇਹ ਉਸ ਦੀ ਆਪਣੀ ਹੀ ਕਿਰਪਾ ਹੈ ਕਿ ਉਹ ਉਹਨਾਂ ਨੂੰ ਆਪਣੇ ਚਰਨਾਂ ਨਾਲ, ਆਪਣੇ ਨਾਮ ਨਾਲ ਮਤਲਬ ਜੋੜ ਲੈਂਦਾ ਹੈ। ਕਹਿਣ ਦਾ ਭਾਵ ਭਗਤੀ ਦੀ ਦਾਤ ਵੀ ਉਹਦੀ ਆਪਣੀ ਬਖਸ਼ਿਸ਼ ਹੈ, ਜੀਵ ਦੇ ਵੱਸ 'ਚ ਕੁਝ ਨਹੀਂ ਹੈ।
ਹਾਂਜੀ ਬਿਲਕੁਲ। ਇਸ 'ਚੋਂ ਤਾਂ ਨਿਮਰਤਾ ਦਾ ਕਿੰਨਾ ਵੱਡਾ ਸਬਕ ਮਿਲ ਰਿਹਾ ਹੈ ਕਿ ਜੇ ਆਪਣੇ ਅੰਦਰ ਭਗਤੀ ਦਾ ਭਾਵ ਹੈ ਵੀ, ਜੇ ਨਾਮ ਚੰਗਾ ਲੱਗਦਾ ਹੈ, ਤਾਂ ਇਹ ਵੀ ਉਸ ਪ੍ਰਭੂ ਦੀ ਮਿਹਰ ਹੀ ਸਮਝਣੀ ਚਾਹੀਦੀ ਹੈ, ਹੈ ਨਾ? ਮਾਣ ਨਹੀਂ ਕਰਨਾ।
ਸਹੀ ਗੱਲ ਹੈ ਜੀ। ਪਾਤਿਸਾਹੀ ਭਗਤ ਜਨਾ ਕੋ ਦਿੱਤੀਅਨ ਸਿਰ ਛੱਤ ਸੱਚਾ ਹਰ ਬਣਾਏ।
ਅੱਛਾ, ਇੱਥੇ ਗੁਰੂ ਸਾਹਿਬ ਇੱਕ ਬਹੁਤ ਮਤਲਬ ਡੂੰਘੀ ਗੱਲ ਕਰ ਰਹੇ ਨੇ। ਕਹਿੰਦੇ ਨੇ ਕਿ ਪਰਮਾਤਮਾ ਨੇ ਆਪਣੇ ਭਗਤਾਂ ਨੂੰ ਅਸਲ ਪਾਤਸ਼ਾਹੀ ਦਿੱਤੀ ਹੈ, ਸੱਚੀ ਬਾਦਸ਼ਾਹੀ। ਕਿਵੇਂ? ਉਹਨਾਂ ਦੇ ਸਿਰ ਉੱਤੇ ਆਪਣਾ ਸੱਚਾ ਛਤਰ ਝੁਲਾ ਕੇ। ਉਹ ਛਤਰ ਜਿਹੜਾ ਸਦੀਵੀ ਹੈ, ਇਹ ਦੁਨੀਆ ਦੇ ਰਾਜਿਆਂ ਦੇ ਛਤਰ ਵਰਗਾ ਨਹੀਂ ਹੈ ਜਿਹੜਾ ਅੱਜ ਹੈ ਕੱਲ੍ਹ ਨਹੀਂ। ਇਹ ਤਾਂ ਰੱਬੀ ਸੁਰੱਖਿਆ ਦਾ, ਆਤਮਿਕ ਉੱਚਤਾ ਦਾ ਛਤਰ ਹੈ। ਜਿੱਥੇ ਮਨ ਜਿੱਤਿਆ ਗਿਆ, ਉਹ ਬਾਦਸ਼ਾਹੀ ਹੈ ਅਸਲ 'ਚ।
ਹਾਂਜੀ ਬਿਲਕੁਲ, ਅੰਦਰ ਦੀ ਬਾਦਸ਼ਾਹੀ ਜਿਸ ਨੂੰ ਕੋਈ ਖੋ ਨਹੀਂ ਸਕਦਾ ਜੀ। ਦੁਨੀਆ ਦੇ ਤਖਤ ਤਾਂ ਦੇਖੋ ਜੀ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਿਹੜਾ ਨਾਮ ਧਨ ਦਾ ਖਜ਼ਾਨਾ ਭਗਤਾਂ ਨੂੰ ਮਿਲ ਜਾਂਦਾ, ਉਹ ਹਮੇਸ਼ਾ ਲਈ ਹੈ। ਉਹਨਾਂ ਦਾ ਸਿਰ ਕਿਸੇ ਹੋਰ ਅੱਗੇ ਨਹੀਂ, ਸਿਰਫ ਅਕਾਲ ਪੁਰਖ ਅੱਗੇ ਝੁਕਦਾ।
ਸਹੀ ਗੱਲ ਹੈ। ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ।
ਤੇ ਇਸ ਆਤਮਿਕ ਬਾਦਸ਼ਾਹੀ ਦਾ ਫਲ ਕੀ ਹੁੰਦਾ, ਨਤੀਜਾ ਕੀ ਨਿਕਲਦਾ? ਗੁਰੂ ਸਾਹਿਬ ਦੱਸਦੇ ਨੇ ਕਿ ਅਜਿਹੇ ਭਗਤ ਜਨ ਜਿਹੜੇ ਸਤਿਗੁਰੂ ਦੀ ਦੱਸੀ ਕਾਰ ਕਮਾਉਂਦੇ ਨੇ, ਮਤਲਬ ਗੁਰੂ ਦੇ ਕਹੇ ਅਨੁਸਾਰ ਜੀਵਨ ਜਿਉਂਦੇ ਨੇ, ਹੁਕਮ 'ਚ ਚੱਲਦੇ ਨੇ, ਨਾਮ ਸਿਮਰਦੇ ਨੇ, ਉਹ ਹਮੇਸ਼ਾ ਹੀ ਸੁਖੀ ਰਹਿੰਦੇ ਨੇ। ਆਤਮਿਕ ਸੁੱਖ।
ਤੇ ਉਹਨਾਂ ਦਾ ਜੀਵਨ ਨਿਰਮਲ ਹੋ ਜਾਂਦਾ, ਯਾਨੀ ਪਵਿੱਤਰ, ਸਾਫ਼ ਸੁਥਰਾ, ਮਨ ਦੀ ਮੈਲ ਲਹਿ ਜਾਂਦੀ ਹੈ।
ਹਾਂਜੀ, ਸਤਿਗੁਰ ਕੀ ਕਾਰ, ਇਹ ਬੜਾ ਅਹਿਮ ਨੁਕਤਾ ਹੈ। ਇਹ ਸਿਰਫ ਕੋਈ ਬਾਹਰੀ ਕੰਮ ਨਹੀਂ, ਸਗੋਂ ਗੁਰੂ ਦੇ ਸ਼ਬਦ ਨੂੰ ਅੰਦਰ ਵਸਾਉਣਾ ਹੈ, ਉਸ ਤੇ ਚੱਲਣਾ ਹੈ ਤੇ ਇਸੇ ਨਾਲ ਹੀ ਅੰਦਰ ਸ਼ਾਂਤੀ ਆਉਂਦੀ ਹੈ, ਉਹ ਸੁੱਖ ਮਿਲਦਾ ਹੈ ਜਿਹੜਾ ਬਾਹਰਲੇ ਹਾਲਾਤ ਤੇ ਨਿਰਭਰ ਨਹੀਂ ਕਰਦਾ।
ਬਿਲਕੁਲ, ਰਾਜੇ ਓਏ ਨਾ ਆਖੀਐ, ਭਿੜ ਮਰੈ ਫਿਰ ਜੂਨੀ ਪਾਹੇ।
ਹੁਣ ਗੁਰੂ ਸਾਹਿਬ ਤੁਲਨਾ ਕਰਕੇ ਸਮਝਾ ਰਹੇ ਨੇ ਕਿ ਅਸਲ ਰਾਜੇ ਕੌਣ ਨੇ ਤੇ ਕੌਣ ਨਹੀਂ। ਕਹਿੰਦੇ ਨੇ ਕਿ ਉਹ ਦੁਨਿਆਵੀ ਹਾਕਿਮ ਅਸਲ ਰਾਜੇ ਨਹੀਂ ਕਹਾ ਸਕਦੇ ਜਿਹੜੇ ਦੁਨਿਆਵੀ ਚੀਜ਼ਾਂ ਲਈ, ਰਾਜ ਭਾਗ ਲਈ ਆਪਸ ਵਿੱਚ ਭਿੜ ਮਰਹਿ, ਲੜ ਕੇ ਮਰ ਜਾਂਦੇ ਨੇ ਤੇ ਮਰਨ ਤੋਂ ਬਾਅਦ ਵੀ ਦੇਖੋ ਉਹਨਾਂ ਨੂੰ ਮੁਕਤੀ ਨਹੀਂ ਮਿਲਦੀ। ਉਹ ਫਿਰ ਜਨਮ ਮਰਨ ਦੇ ਘੇੜੇ 'ਚ ਵੱਖ-ਵੱਖ ਜੂਨਾਂ ਵਿੱਚ ਪੈਂਦੇ ਰਹਿੰਦੇ ਨੇ।
ਹਾਂਜੀ, ਕਿੰਨਾ ਸਪਸ਼ਟ ਫਰਕ ਦੱਸ ਦਿੱਤਾ ਮਹਾਰਾਜ ਨੇ। ਇੱਕ ਪਾਸੇ ਭਗਤ ਜਨ ਨੇ, ਜਿਨ੍ਹਾਂ ਨੂੰ ਸਦੀਵੀ ਸੁੱਖ ਮਿਲਿਆ, ਨਿਰਮਲਤਾ ਮਿਲੀ, ਤੇ ਦੂਸਰੇ ਪਾਸੇ ਉਹ ਦੁਨਿਆਵੀ ਰਾਜੇ ਜਿਨ੍ਹਾਂ ਦਾ ਅੰਤ ਲੜਾਈ ਝਗੜੇ 'ਚ ਤੇ ਫਿਰ ਜਨਮ ਮਰਨ ਦੇ ਚੱਕਰ 'ਚ। ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਬਾਦਸ਼ਾਹੀ ਲੱਭ ਰਹੇ ਹਾਂ।
ਸਹੀ ਗੱਲ ਹੈ। ਨਾਨਕ ਵਿਣ ਨਾਵੈ ਨੱਕੀ ਵੱਢੀ ਫਿਰਹਿ, ਸੋਭਾ ਮੂਲ ਨਾ ਪਾਹੇ।
ਤੇ ਪਹਿਲੇ ਸ਼ਲੋਕ ਦੇ ਅਖੀਰ 'ਚ ਗੁਰੂ ਸਾਹਿਬ ਮੋਹਰ ਲਾਉਂਦੇ ਹੋਏ ਕਹਿੰਦੇ ਨੇ, ਹੇ ਨਾਨਕ, ਪ੍ਰਭੂ ਦੇ ਨਾਮ ਤੋਂ ਬਿਨਾਂ, ਹਾਂਜੀ, ਉਸ ਦੇ ਸਿਮਰਨ ਤੋਂ ਖਾਲੀ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਅੰਤ ਨੂੰ ਨੱਕੀ ਵੱਢੀ ਫਿਰੇ, ਮਤਲਬ ਬੇਇੱਜ਼ਤ ਹੁੰਦੇ ਨੇ, ਉਹਨਾਂ ਦੀ ਇੱਜ਼ਤ ਮਿੱਟੀ 'ਚ ਮਿਲ ਜਾਂਦੀ ਹੈ। ਲੋਕ ਪਰਲੋਕ 'ਚ ਉਹਨਾਂ ਨੂੰ ਸੋਭਾ ਮੂਲ ਨਾ ਪਾਏ, ਬਿਲਕੁਲ ਵੀ ਵਡਿਆਈ ਨਹੀਂ ਮਿਲਦੀ। ਅਸਲ ਇੱਜ਼ਤ ਤਾਂ ਦੇਖੋ ਜੀ ਨਾਮ ਜਪਣ ਵਾਲਿਆਂ ਦੀ ਹੁੰਦੀ ਹੈ।
ਹਾਂਜੀ, ਇਹ ਤੁਕ ਯਾਦ ਕਰਾਉਂਦੀ ਹੈ ਕਿ ਦੁਨਿਆਵੀ ਤਾਕਤ, ਅਹੁਦਾ, ਪੈਸਾ, ਇਹ ਸਭ ਕੁਝ ਨਾਮ ਤੋਂ ਬਿਨਾਂ ਐਵੇਂ ਹੀ ਹੈ। ਅਸਲ ਵਡਿਆਈ, ਅਸਲ ਇੱਜ਼ਤ ਤਾਂ ਪਰਮਾਤਮਾ ਦੇ ਨਾਮ ਨਾਲ ਜੁੜਨ ਵਿੱਚ ਹੀ ਹੈ। ਇਤਿਹਾਸ ਵੀ ਤਾਂ ਇਹੀ ਦੱਸਦਾ ਹੈ, ਵੱਡੇ ਵੱਡੇ ਬਾਦਸ਼ਾਹ ਆਏ ਤੇ ਗਏ, ਪਰ ਭਗਤਾਂ ਦਾ ਨਾਮ ਅੱਜ ਵੀ ਕਿਵੇਂ ਸਤਕਾਰ ਨਾਲ ਲਿਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ। ਹੁਣ ਦੂਸਰਾ ਸ਼ਲੋਕ ਆਰੰਭ ਹੁੰਦਾ ਹੈ। ਇਸ ਵਿੱਚ ਮਹਾਰਾਜ ਨਾਮ ਦੀ ਪ੍ਰਾਪਤੀ ਦੇ ਸਾਧਨ ਬਾਰੇ ਮਤਲਬ ਹੋਰ ਗਹਿਰਾਈ 'ਚ ਦੱਸ ਰਹੇ ਨੇ। ਮਹਤਰੀ ਸੁਣ ਸਿੱਖੈ ਸਾਧ ਨਾ ਆਇਓ, ਜਿੱਚਰ ਗੁਰਮੁਖ ਸ਼ਬਦ ਨਾ ਲਾਗੈ।
ਹਾਂਜੀ, ਤੀਜੇ ਪਾਤਸ਼ਾਹ ਫਿਰ ਸਮਝਾ ਰਹੇ ਨੇ ਕਿ ਸਿਰਫ ਗੁਰੂ ਦੀ ਸਿੱਖਿਆ ਕੰਨਾਂ ਨਾਲ ਸੁਣ ਲੈਣ ਨਾਲ ਹੀ ਅਸਲ ਆਨੰਦ, ਉਹ ਸਾਦ, ਉਹ ਰਸ ਨਹੀਂ ਆ ਜਾਂਦਾ। ਇਹ ਕਦੋਂ ਤੱਕ ਨਹੀਂ ਮਿਲਦਾ? ਜਿਚਰੋ ਗੁਰਮੁਖ ਸ਼ਬਦ ਨਾ ਲਾਗੈ। ਜਿੰਨਾ ਚਿਰ ਮਨੁੱਖ ਗੁਰਮੁਖ ਹੋ ਕੇ, ਮਤਲਬ ਆਪਣਾ ਆਪਾ ਗੁਰੂ ਨੂੰ ਸੌਂਪ ਕੇ, ਹਉਮੈ ਛੱਡ ਕੇ ਸ਼ਬਦ ਵਿੱਚ ਯਾਨੀ ਗੁਰਬਾਣੀ ਵਿੱਚ, ਗੁਰੂ ਦੇ ਉਪਦੇਸ਼ ਵਿੱਚ ਸਹੀ ਤਰ੍ਹਾਂ ਜੁੜਦਾ ਨਹੀਂ, ਕਮਾਉਂਦਾ ਨਹੀਂ।
ਇਹ ਬਹੁਤ ਜ਼ਰੂਰੀ ਗੱਲ ਹੈ। ਦੇਖੋ ਜੀ, ਅਸੀਂ ਰੋਜ਼ ਬਾਣੀ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਸਵਾਲ ਇਹ ਹੈ ਕਿ ਕੀ ਅਸੀਂ ਗੁਰਮੁਖ ਹੋ ਕੇ ਸੁਣ ਰਹੇ ਹਾਂ? ਕੀ ਅਸੀਂ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈਣ ਲਈ ਤਿਆਰ ਹਾਂ? ਜਦੋਂ ਤੱਕ ਇਹ ਭਾਵਨਾ ਨਹੀਂ ਨਾ ਆਉਂਦੀ, ਉਦੋਂ ਤੱਕ ਸਿਰਫ ਸੁਣਨਾ ਬੌਧਿਕ ਕਸਰਤ ਹੋ ਸਕਦੀ ਹੈ, ਪਰ ਆਤਮਿਕ ਰਸ ਨਹੀਂ ਮਿਲਦਾ। ਸ਼ਬਦ ਨੂੰ ਅੰਦਰ ਵਸਾਉਣਾ ਪੈਂਦਾ ਹੈ।
ਸਹੀ ਗੱਲ ਹੈ ਜੀ, ਸ਼ਬਦ ਨੂੰ ਜੀਵਨ 'ਚ ਧਾਰਨਾ ਪੈਂਦਾ ਹੈ। ਸਤਿਗੁਰ ਸੇਵਿਐ ਨਾਮੋ ਮਨ ਵਸੈ ਵਿੱਚੋਂ ਭਰਮ ਭਉ ਭਾਗੈ।
ਤਾਂ ਫਿਰ ਸ਼ਬਦ ਅੰਦਰ ਵਸੇਗਾ ਕਿਵੇਂ? ਗੁਰੂ ਸਾਹਿਬ ਅੱਗੇ ਰਾਹ ਦੱਸਦੇ ਨੇ, ਸਤਿਗੁਰ ਸੇਵਿਐ, ਸਤਿਗੁਰੂ ਦੀ ਸੇਵਾ ਕਰਨ ਨਾਲ। ਤੇ ਇੱਥੇ ਸੇਵਾ ਦਾ ਮਤਲਬ ਸਿਰਫ ਹੱਥਾਂ ਪੈਰਾਂ ਦੀ ਸੇਵਾ ਹੀ ਨਹੀਂ, ਸਗੋਂ ਗੁਰੂ ਦਾ ਹੁਕਮ ਮੰਨਣਾ, ਉਹਦੇ ਭਾਣੇ 'ਚ ਰਹਿਣਾ, ਉਹਦੇ ਦੱਸੇ ਰਾਹ ਤੇ ਤੁਰਨਾ ਹੈ। ਤੇ ਜਦੋਂ ਇਸ ਤਰ੍ਹਾਂ ਸਤਿਗੁਰ ਦੀ ਸੇਵਾ ਕਰੀਦੀ ਹੈ ਤਾਂ ਨਾਮ ਮਨ ਵਸੈ, ਵਾਹਿਗੁਰੂ ਦਾ ਨਾਮ ਮਨ ਵਿੱਚ ਆ ਕੇ ਟਿਕ ਜਾਂਦਾ ਹੈ।
ਤੇ ਜਦੋਂ ਨਾਮ ਮਨ 'ਚ ਵਸ ਗਿਆ ਤਾਂ ਵਿੱਚੋਂ ਭਰਮ ਭਉ ਭਾਗੈ, ਮਨ ਦੀ ਸਾਰੀ ਭਟਕਣਾ, ਸਾਰੇ ਸ਼ੱਕ, ਸਾਰੇ ਡਰ ਦੂਰ ਹੋ ਜਾਂਦੇ ਨੇ।
ਕਿੰਨੀ ਸੋਹਣੀ ਤਰਤੀਬ ਹੈ ਜੀ। ਪਹਿਲਾਂ ਗੁਰਮੁਖ ਬਣੋ, ਫਿਰ ਸ਼ਬਦ ਨਾਲ ਜੁੜੋ, ਫਿਰ ਸਤਿਗੁਰ ਦੀ ਸੇਵਾ ਕਮਾਓ।
ਹਾਂਜੀ।
ਤੇ ਫਿਰ ਨਾਮ ਮਨ ਵਿੱਚ ਵਸੇਗਾ।
ਤੇ ਨਾਮ ਦੇ ਵਸਣ ਨਾਲ ਸਾਰੇ ਡਰ, ਸਾਰੇ ਭਰਮ ਆਪੇ ਮਿਟ ਜਾਣਗੇ।
ਇਹ ਤਾਂ ਇੱਕ ਪੂਰਾ ਸਫ਼ਰ ਹੈ ਜੀ, ਜਿਸ ਦੀ ਹਰ ਕੜੀ ਦੂਜੀ ਨਾਲ ਜੁੜੀ ਹੋਈ ਹੈ।
ਬਿਲਕੁਲ।
ਨਾਮ ਹੀ ਤਾਂ ਉਹ ਦਵਾਈ ਹੈ ਜੋ ਸਾਰੇ ਰੋਗ ਕੱਟ ਦਿੰਦੀ ਹੈ। ਜਿਹਾ ਸਤਿਗੁਰ ਨੂੰ ਜਾਣੇ ਤੇਹੋ ਹੋਵੇ ਤਾਂ ਸੱਚ ਨਾਮ ਲਿਵ ਲਾਗੇ।
ਕਰਦਾ ਹੈ, ਉਹ ਗੁਣ ਆਪਣੇ ਅੰਦਰ ਲੈ ਕੇ ਆਉਂਦਾ ਹੈ ਤਾਂ ਸੱਚ ਨਾਮ ਲਿਵ ਲਾਗੈ। ਉਦੋਂ ਹੀ ਉਹਦੀ ਸੁਰਤ, ਉਹਦੀ ਲਗਨ ਸੱਚੇ ਨਾਮ ਵਿੱਚ ਪੱਕੀ ਤਰ੍ਹਾਂ ਜੁੜਦੀ ਹੈ।
ਹਾਂਜੀ, ਭਾਵ ਗੁਰੂ ਨੂੰ ਸਿਰਫ ਮੰਨਣਾ ਹੀ ਨਹੀਂ, ਗੁਰੂ ਵਰਗਾ ਬਣਨਾ ਵੀ ਪੈਣਾ, ਗੁਰੂ ਦੇ ਗੁਣਾਂ ਦੀ ਛਾਪ ਆਪਣੇ ਤੇ ਲਾਉਣੀ ਪੈਣੀ। ਤੇ ਜਿਵੇਂ ਜਿਵੇਂ ਸਿੱਖ ਗੁਰੂ ਦੇ ਰੰਗ 'ਚ ਰੰਗਿਆ ਜਾਂਦਾ, ਜਿਵੇਂ ਜਿਵੇਂ ਨਿਮਰਤਾ, ਸੇਵਾ, ਦਇਆ, ਨਿਰਭੈਤਾ ਆਉਂਦੀ ਹੈ, ਉਵੇਂ ਉਵੇਂ ਉਹਦੀ ਲਿਵ ਵਾਹਿਗੁਰੂ ਨਾਲ ਹੋਰ ਪੱਕੀ ਹੁੰਦੀ ਜਾਂਦੀ ਹੈ। ਇਹ ਹੋਵੇ ਸ਼ਬਦ ਬਹੁਤ ਖਾਸ ਹੈ, ਇਹ ਕਰਨੀ ਤੇ ਜ਼ੋਰ ਦਿੰਦਾ ਹੈ, ਸਿਰਫ ਜਾਣਨ ਤੇ ਨਹੀਂ।
ਹਾਂਜੀ, ਜਾਣਨ ਤੋਂ ਬਣਨ ਤੱਕ ਦਾ ਸਫ਼ਰ।
ਹਾਂ, ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਣੇ ਆਗੈ। ਇਹ ਦੂਜੇ ਸ਼ਲੋਕ ਦੀ ਸਮਾਪਤੀ 'ਚ ਗੁਰੂ ਸਾਹਿਬ ਫਿਰ ਨਤੀਜਾ ਦੱਸਦੇ ਨੇ। ਹੇ ਨਾਨਕ, ਇਸ ਤਰ੍ਹਾਂ ਗੁਰੂ ਦੇ ਰਾਹ ਤੇ ਚੱਲ ਕੇ ਗੁਰੂ ਵਰਗਾ ਬਣ ਕੇ ਜਦੋਂ ਨਾਮ 'ਚ ਲਿਵ ਲੱਗ ਜਾਂਦੀ ਹੈ ਤਾਂ ਨਾਮ ਮਿਲੇ ਵਡਿਆਈ। ਨਾਮ ਸਦਕਾ ਹੀ ਇਸ ਦੁਨੀਆ 'ਚ ਸੱਚੀ ਇੱਜ਼ਤ, ਸੱਚੀ ਵਡਿਆਈ ਮਿਲਦੀ ਹੈ। ਤੇ ਨਾਲੇ ਹਰ ਦਰ ਸੋਹਣ ਆਗੇ, ਅੱਗੇ ਜਾ ਕੇ ਪ੍ਰਭੂ ਦੀ ਦਰਗਾਹ ਵਿੱਚ ਵੀ ਅਜਿਹੇ ਗੁਰਮੁਖ ਸਿੱਖ ਸੋਹਣ ਸੋਭਾ ਪਾਉਂਦੇ ਨੇ, ਸਤਿਕਾਰੇ ਜਾਂਦੇ ਨੇ, ਮੁਖ ਉਜਲੇ ਹੁੰਦੇ ਨੇ।
ਸੋ ਦੋਹਾਂ ਸ਼ਲੋਕਾਂ ਦਾ ਕੇਂਦਰੀ ਭਾਵ ਤਾਂ ਇਹੀ ਹੈ ਕਿ ਅਸਲ ਬਾਦਸ਼ਾਹੀ, ਅਸਲ ਸੁੱਖ, ਅਸਲ ਵਡਿਆਈ ਇਹ ਸਭ ਪ੍ਰਭੂ ਦੇ ਨਾਮ ਵਿੱਚ ਹੈ। ਤੇ ਇਹ ਨਾਮ ਮਿਲਦਾ ਹੈ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸੇਵਾ ਨਾਲ ਤੇ ਗੁਰੂ ਦੇ ਸ਼ਬਦ ਨੂੰ ਕਮਾਉਣ ਨਾਲ।
ਬਿਲਕੁਲ ਜੀ।
ਹੁਣ ਅੱਗੇ ਪੌੜੀ ਆਉਂਦੀ ਹੈ ਜਿਸ ਵਿੱਚ ਗੁਰਸਿੱਖਾਂ ਦੇ ਲੱਛਣ ਦੱਸੇ ਨੇ ਤੇ ਉਹਨਾਂ ਦੀ ਵਡਿਆਈ ਕੀਤੀ ਹੈ।
ਹਾਂਜੀ, ਪੌੜੀ ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਗੁਰ ਪੂਜਣ ਆਵਹਿ।
ਪੌੜੀ ਦੀ ਸ਼ੁਰੂਆਤ 'ਚ ਹੀ ਗੁਰੂ ਸਾਹਿਬ ਦੱਸਦੇ ਨੇ ਕਿ ਗੁਰਸਿੱਖਾਂ ਦੇ ਮਨ ਵਿੱਚ ਨਾ ਹਰੀ ਦੀ ਸੱਚੀ ਪ੍ਰੀਤ ਹੁੰਦੀ ਹੈ।
ਕੋਈ ਵਿਖਾਵਾ ਨਹੀਂ, ਅੰਦਰੋਂ ਖਿੱਚ ਹੁੰਦੀ ਹੈ ਤੇ ਇਸੇ ਪ੍ਰੀਤ ਕਰਕੇ ਉਹ ਖਿੱਚੇ ਹੋਏ ਗੁਰੂ ਪੂਜਨ ਆਵੇ। ਗੁਰੂ ਦੀ ਸ਼ਰਨ ਚ ਆਉਂਦੇ ਨੇ, ਗੁਰੂ ਨੂੰ ਮਿਲਣ, ਗੁਰੂ ਦਾ ਸਤਿਕਾਰ ਕਰਨ ਲਈ। ਕਿਸੇ ਦੁਨਿਆਵੀ ਲਾਲਚ ਕਰਕੇ ਨਹੀਂ ਆਉਂਦੇ, ਸਗੋਂ ਪ੍ਰਭੂ ਪ੍ਰੀਤ ਕਰਕੇ।
ਹਾਂ ਜੀ, ਤੇ ਇੱਥੇ ਪੂਜਨ ਦਾ ਮਤਲਬ ਵੀ ਸਮਝਣ ਵਾਲਾ ਹੈ। ਇਹ ਸਿਰਫ ਕੋਈ ਭੇਟਾ ਚੜਾਉਣਾ ਨਹੀਂ, ਸਗੋਂ ਗੁਰੂ ਲਈ ਬਹੁਤ ਸ਼ਰਧਾ, ਸਤਕਾਰ ਤੇ ਸਮਰਪਣ ਦਾ ਭਾਵ ਹੈ। ਗੁਰਸਿੱਖ ਤਾਂ ਗੁਰੂ ਨੂੰ ਪ੍ਰਭੂ ਦਾ ਰੂਪ ਜਾਣ ਕੇ ਉਹਦੀ ਸ਼ਰਨ ਚ ਆਉਂਦਾ, ਗਿਆਨ ਲੈਣ ਲਈ, ਸੇਧ ਲੈਣ ਲਈ।
ਬਿਲਕੁਲ। ਹਰ ਨਾਮ ਵਣੰਜਹਿ ਰੰਗ ਸਿਉ ਲਾਹਾ, ਹਰ ਨਾਮ ਲੈ ਜਾਵੈ।
ਅੱਛਾ, ਤੇ ਗੁਰੂ ਕੋਲ ਆ ਕੇ ਗੁਰਸਿੱਖ ਕਰਦੇ ਕੀ ਨੇ? ਉਹ ਕੋਈ ਦੁਨੀਆ ਦਾ ਵਪਾਰ ਨਹੀਂ ਕਰਦੇ। ਉਹ ਹਰ ਨਾਮ ਵਣੰਜਹਿ ਰੰਗ ਸਿਓ। ਰੰਗ ਸਿਓ ਮਤਲਬ ਬੜੇ ਪ੍ਰੇਮ ਨਾਲ, ਬੜੇ ਚਾਅ ਨਾਲ ਹਰੀ ਨਾਮ ਦਾ ਵਣਜ ਕਰਦੇ ਨੇ, ਨਾਮ ਦਾ ਵਪਾਰ। ਭਾਵ ਗੁਰੂ ਦੀ ਸੰਗਤ 'ਚ ਬਹਿ ਕੇ ਨਾਮ ਜਪਦੇ ਨੇ, ਸੁਣਦੇ ਨੇ, ਵਿਚਾਰਦੇ ਨੇ। ਤੇ ਇਸ ਵਪਾਰ 'ਚੋਂ ਫਿਰ ਲਾਭ ਕੀ ਮਿਲਦਾ? ਲਾਹਾ ਹਰ ਨਾਮ ਲੈ ਜਾਵੇ। ਹਰੀ ਨਾਮ ਦਾ ਸੱਚਾ ਲਾਭ, ਸੱਚਾ ਮੁਨਾਫਾ ਕਮਾ ਕੇ ਆਪਣੀ ਆਤਮਿਕ ਝੋਲੀ ਭਰ ਕੇ ਲੈ ਜਾਂਦੇ ਨੇ।
ਹਾਂਜੀ, ਇਹ ਦੁਨਿਆਵੀ ਵਪਾਰ ਤੋਂ ਕਿੰਨਾ ਵੱਖਰਾ ਹੈ। ਉੱਥੇ ਤਾਂ ਘਾਟਾ ਵੀ ਪੈ ਸਕਦਾ, ਚਿੰਤਾ ਵੀ ਲੱਗੀ ਰਹਿੰਦੀ ਹੈ, ਪਰ ਨਾਮ ਦਾ ਵਣਜ ਅਜਿਹਾ ਹੈ ਜਿਸ 'ਚ ਸਿਰਫ ਲਾਭ ਹੀ ਲਾਭ ਹੈ, ਘਾਟੇ ਦਾ ਤਾਂ ਸਵਾਲ ਹੀ ਨਹੀਂ। ਤੇ ਇਹ ਲਾਭ ਹੈ ਆਤਮਿਕ ਸ਼ਾਂਤੀ ਦਾ, ਆਨੰਦ ਦਾ। ਰੰਗ ਸਿਉ ਦੱਸਦਾ ਹੈ ਕਿ ਇਹ ਵਣਜ ਬੋਝ ਨਹੀਂ, ਸਗੋਂ ਖੁਸ਼ੀ ਤੇ ਉਤਸ਼ਾਹ ਨਾਲ ਕੀਤਾ ਜਾਂਦਾ ਹੈ।
ਬਿਲਕੁਲ ਸਹੀ ਗੱਲ। ਗੁਰਸਿੱਖਾਂ ਕੇ ਮੁਖ ਉਜਲੇ ਹਰ ਦਰਗਹਿ ਪਾਵਹਿ।
ਤੇ ਜਿਹੜੇ ਗੁਰਸਿੱਖ ਇਸ ਤਰ੍ਹਾਂ ਨਾਮ ਦਾ ਵਣਜ ਕਰਦੇ ਨੇ, ਉਹਨਾਂ ਦਾ ਫਲ ਕੀ ਹੁੰਦਾ? ਗੁਰਸਿੱਖਾਂ ਕੇ ਮੁਖ ਉਜਲੇ, ਉਹਨਾਂ ਦੇ ਚਿਹਰੇ, ਉਹਨਾਂ ਦਾ ਜੀਵਨ ਇਸ ਲੋਕ 'ਚ ਵੀ ਉਜਲਾ, ਮਤਲਬ ਰੌਸ਼ਨ, ਬੇਦਾਗ, ਸੋਭਾ ਵਾਲਾ ਹੁੰਦਾ ਹੈ। ਉਹਨਾਂ ਦੇ ਕੰਮ ਚੰਗੇ ਹੁੰਦੇ ਨੇ। ਤੇ ਪਰਲੋਕ ਵਿੱਚ ਹਰ ਦਰਗਹਿ ਭਾਵੇ, ਉਹ ਪ੍ਰਭੂ ਦੀ ਦਰਗਾਹ 'ਚ, ਉਹਦੇ ਦਰਬਾਰ 'ਚ ਭਾਵੇ, ਮਤਲਬ ਪਿਆਰੇ ਲੱਗਦੇ ਨੇ, ਪ੍ਰਵਾਨ ਹੁੰਦੇ ਨੇ।
ਹਾਂਜੀ, ਸੋ ਲੋਕ ਤੇ ਪਰਲੋਕ ਦੋਨਾਂ ਥਾਵਾਂ ਤੇ ਸੁਰਖਰੂ ਨੇ। ਦੁਨੀਆ 'ਚ ਵੀ ਨੇਕਨਾਮੀ ਤੇ ਅੱਗੇ ਪ੍ਰਭੂ ਦੇ ਘਰ 'ਚ ਵੀ ਸਤਕਾਰ। ਇਹ ਹੈ ਜੀ ਨਾਮ ਵਣਜ ਦਾ ਫਲ।
ਬਿਲਕੁਲ। ਗੁਰੂ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵੇਂ।
ਗੁਰੂ ਸਾਹਿਬ, ਸਤਿਗੁਰੂ ਕੌਣ ਨੇ? ਉਹ ਬੋਹਲ ਹਰ ਨਾਮ ਕਾਏ ਨੇ। ਬੋਹਲ ਹੁੰਦਾ ਜਿਵੇਂ ਅਨਾਜ ਦਾ ਬਹੁਤ ਵੱਡਾ ਢੇਰ, ਭੰਡਾਰ। ਸਤਿਗੁਰੂ ਪ੍ਰਭੂ ਦੇ ਨਾਮ ਦੇ ਬੇਅੰਤ ਖਜ਼ਾਨੇ ਨੇ, ਨਾਮ ਦਾ ਭੰਡਾਰਾ ਨੇ। ਪਰ ਇਸ ਭੰਡਾਰੇ ਚੋਂ ਦਾਤ ਮਿਲਦੀ ਕਿਸ ਨੂੰ ਹੈ? ਵਡਭਾਗੀ ਸਿੱਖ ਗੁਣ ਸਾਂਝ ਕਰਾਵੇਂ। ਜਿਹੜੇ ਵੱਡੇ ਭਾਗਾਂ ਵਾਲੇ ਸਿੱਖ ਨੇ, ਉਹੀ ਗੁਰੂ ਕੋਲ ਆ ਕੇ ਇਸ ਨਾਮ ਖਜ਼ਾਨੇ ਚੋਂ ਪ੍ਰਭੂ ਦੇ ਗੁਣਾਂ ਦੀ ਸਾਂਝ ਪਾਉਂਦੇ ਨੇ, ਨਾਮ ਦੀ ਦਾਤ ਲੈਂਦੇ ਨੇ।
ਹਾਂਜੀ, ਤੇ ਇਹ ਵਡਭਾਗੀ ਹੋਣਾ ਵੀ ਤਾਂ ਗੁਰੂ ਦੀ ਹੀ ਕਿਰਪਾ ਹੈ। ਗੁਰੂ ਆਪ ਹੀ ਖਜ਼ਾਨਾ ਹੈ ਤੇ ਆਪ ਹੀ ਵੰਡਣ ਵਾਲਾ, ਪਰ ਦਿੰਦਾ ਉਸ ਨੂੰ ਹੈ ਜਿਸ ਤੇ ਮਿਹਰ ਹੁੰਦੀ ਹੈ, ਜਿਸ ਦੇ ਭਾਗ ਚੰਗੇ ਹੁੰਦੇ ਨੇ। ਗੁਰੂ ਕੋਲ ਆ ਕੇ ਗੁਣਾਂ ਦੀ ਸਾਂਝ ਪਾਉਣੀ, ਮਤਲਬ ਚੰਗੇ ਗੁਣ ਸਿੱਖਣੇ ਤੇ ਧਾਰਨ ਕਰਨੀ।
ਇਹੀ ਅਸਲ ਕਮਾਈ ਹੈ।
ਬਿਲਕੁਲ ਜੀ। ਤਿਨਾ ਗੁਰਸਿੱਖਾਂ ਕਉ ਹੋ ਵਾਰਿਆ, ਜੋ ਬਹਦਿਆ ਉਠਦਿਆਂ ਹਰ ਨਾਮ ਧਿਆਵਹਿ।
ਪੌੜੀ ਦੇ ਅਖੀਰ 'ਚ ਗੁਰੂ ਸਾਹਿਬ ਉਹਨਾਂ ਗੁਰਸਿੱਖਾਂ ਲਈ ਆਪਣਾ ਕਿੰਨਾ ਪਿਆਰ ਤੇ ਸਤਿਕਾਰ ਦਿਖਾਉਂਦੇ ਨੇ। ਫਰਮਾਉਂਦੇ ਨੇ, ਤਿਨਾਂ ਗੁਰਸਿੱਖਾਂ ਕਉ ਹੋ ਵਾਰਿਆ, ਮੈਂ ਉਹਨਾਂ ਗੁਰਸਿੱਖਾਂ ਤੋਂ ਸਦਕੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ। ਕਿਹੜੇ ਗੁਰਸਿੱਖਾਂ ਤੋਂ? ਜੋ ਬਹਿਦਿਆਂ ਉੱਠਦਿਆਂ ਹਰ ਨਾਮ ਧਿਆਵੇਂ, ਜਿਹੜੇ ਉੱਠਦਿਆਂ ਬਹਿੰਦਿਆਂ ਚਲਦਿਆਂ ਫਿਰਦਿਆਂ ਹਰ ਵੇਲੇ ਹਰ ਸਾਹ ਨਾਲ ਹਰੀ ਦੇ ਨਾਮ ਦਾ ਸਿਮਰਨ ਕਰਦੇ ਨੇ, ਹਮੇਸ਼ਾ ਪ੍ਰਭੂ ਨੂੰ ਯਾਦ ਰੱਖਦੇ ਨੇ।
ਹਾਂਜੀ, ਇਹ ਗੁਰਸਿੱਖ ਦੇ ਜੀਵਨ ਦਾ ਸਿਖਰ ਹੈ, ਹਰ ਵੇਲੇ ਨਾਮ ਦਾ ਸਿਮਰਨ। ਇਹ ਕਿਸੇ ਖਾਸ ਟਾਈਮ ਤੇ ਨਿਰਭਰ ਨਹੀਂ, ਸਗੋਂ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ। ਤੇ ਅਜਿਹੇ ਗੁਰਸਿੱਖਾਂ ਤੋਂ ਤਾਂ ਗੁਰੂ ਸਾਹਿਬ ਆਪ ਬਲਿਹਾਰ ਜਾਂਦੇ ਨੇ। ਇਹ ਕਿੰਨੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਜੀ। ਸਾਧ ਸੰਗਤ ਜੀ, ਇਹ ਸੀ ਅੱਜ ਦਾ ਪਾਵਨ ਹੁਕਮਨਾਮਾ ਸਾਹਿਬ ਅਤੇ ਉਸ ਦੇ ਸਰਲ ਅਰਥਾਂ ਦੀ ਵਿਚਾਰ। ਜੇਕਰ ਅਸੀਂ ਇਸ ਪੂਰੇ ਸ਼ਬਦ ਨੂੰ ਸਮੁੱਚੇ ਤੌਰ ਤੇ ਦੇਖੀਏ ਤਾਂ ਗੁਰੂ ਸਾਹਿਬ ਸਾਨੂੰ ਬੜੇ ਪਿਆਰ ਨਾਲ, ਬੜੇ ਸਪਸ਼ਟ ਤਰੀਕੇ ਨਾਲ ਸਮਝਾ ਰਹੇ ਨੇ ਕਿ ਅਸਲ ਬਾਦਸ਼ਾਹੀ ਕੀ ਹੈ, ਸਦੀਵੀ ਸੁੱਖ ਕਿੱਥੇ ਹੈ ਤੇ ਸੱਚੀ ਵਡਿਆਈ ਕਿਵੇਂ ਮਿਲਦੀ ਹੈ। ਤੇ ਇਹ ਚੀਜ਼ਾਂ ਦੁਨਿਆਵੀ ਤਖਤਾਂ 'ਚ, ਤਾਕਤਾਂ 'ਚ ਜਾਂ ਪੈਸੇ 'ਚ ਨਹੀਂ ਹਨ, ਕਿਉਂਕਿ ਉਹ ਤਾਂ ਨਾਸ਼ਵੰਤ ਨੇ, ਲੜਾਈ ਝਗੜੇ ਪੈਦਾ ਕਰਦੀਆਂ ਨੇ ਤੇ ਅੰਤ 'ਚ ਬੇਇੱਜ਼ਤੀ ਤੇ ਜੂਨਾਂ ਦਾ ਕਾਰਨ ਬਣਦੀਆਂ ਨੇ।
ਬਿਲਕੁਲ। ਗੁਰੂ ਸਾਹਿਬ ਨੇ ਤਾਂ ਜਿਵੇਂ ਦੋ ਵੱਖ-ਵੱਖ ਜੀਵਨ ਦੇ ਰਾਹ ਸਾਡੇ ਸਾਹਮਣੇ ਰੱਖ ਦਿੱਤੇ ਨੇ। ਇੱਕ ਪਾਸੇ ਦੁਨਿਆਵੀ ਰਾਜੇ ਨੇ ਜਿਹੜੇ ਭਿੜ ਮਰੈ ਤੇ ਨੱਕੀ ਵੱਢੀ ਫਿਰੈ। ਦੂਜੇ ਪਾਸੇ ਪ੍ਰਭੂ ਦੇ ਭਗਤ ਜਨ ਨੇ ਜਿਹੜੇ ਗੁਰੂ ਦੀ ਕਾਰ ਕਮਾ ਕੇ ਸਦਾ ਸੁਖੀਏ ਨਿਰਮਲੇ ਨੇ, ਜਿਨ੍ਹਾਂ ਦੇ ਸਿਰ ਤੇ ਸੱਚਾ ਛੱਤ ਹੈ। ਅਸਲ 'ਚ ਗੁਰੂ ਸਾਹਿਬ ਸ਼ਕਤੀ ਦੀ ਪਰਿਭਾਸ਼ਾ ਹੀ ਬਦਲ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸਲ ਤਾਕਤ ਬਾਹਰੀ ਕੰਟਰੋਲ ਨਹੀਂ, ਜਿਹੜਾ ਲੜਾਈ ਤੇ ਜਨਮ ਮਰਨ ਵੱਲ ਲੈ ਜਾਂਦਾ ਹੈ। ਸਗੋਂ ਅਸਲ ਤਾਕਤ ਤਾਂ ਅੰਦਰੂਨੀ ਮੁਹਾਰਤ ਹੈ, ਮਨ ਨੂੰ ਜਿੱਤਣਾ ਹੈ ਤੇ ਉਹ ਰੱਬੀ ਸਬੰਧ ਹੈ ਜਿਹੜਾ ਭਗਤੀ ਨਾਲ ਬਣਦਾ ਹੈ, ਤੇ ਇਹੀ ਸਦੀਵੀ ਸ਼ਾਂਤੀ ਤੇ ਇੱਜ਼ਤ ਦਿੰਦਾ ਹੈ।
ਹਾਂਜੀ, ਤੇ ਇਹ ਅੰਦਰੂਨੀ ਬਾਦਸ਼ਾਹੀ ਮਿਲਦੀ ਕਿਵੇਂ ਹੈ? ਸਿਰਫ ਗੱਲਾਂ ਸੁਣਨ ਨਾਲ ਨਹੀਂ, ਸੁਣੇ ਸਿੱਖਿਆ ਸਾਧ ਨਾ ਆਇਓ, ਸਗੋਂ ਗੁਰਮੁਖ ਸ਼ਬਦ ਲਾਗੇ, ਗੁਰੂ ਦੇ ਸਨਮੁਖ ਹੋ ਕੇ ਸ਼ਬਦ ਨੂੰ ਕਮਾਉਣ ਨਾਲ। ਸਤਿਗੁਰ ਸੇਵਿਐ ਨਾਮ ਮਨ ਵਸੈ, ਗੁਰੂ ਦੀ ਸੇਵਾ, ਗੁਰੂ ਦੇ ਹੁਕਮ 'ਚ ਚੱਲਣ ਨਾਲ ਨਾਮ ਮਨ ਵਿੱਚ ਵਸਦਾ, ਫਿਰ ਸਾਰੇ ਭਰਮ ਤੇ ਡਰ ਮਿਟ ਜਾਂਦੇ ਨੇ।
ਹਾਂਜੀ, ਤੇ ਫਿਰ ਉਹ ਕਮਾਲ ਦੀ ਸਟੇਜ ਆਂਦੀ ਹੈ ਜਿੱਥੇ ਸਿੱਖ ਗੁਰੂ ਦੇ ਗੁਣ ਧਾਰ ਕੇ ਤੇਹੋ ਹੋਵੇ ਗੁਰੂ ਵਰਗਾ ਬਣ ਜਾਂਦਾ ਹੈ। ਸਿਰਫ ਜਾਣਨਾ ਨਹੀਂ, ਬਣਨਾ। ਪੌੜੀ ਵਿੱਚ ਫਿਰ ਗੁਰਸਿੱਖ ਦੇ ਜੀਵਨ ਦੀ ਕਿੰਨੀ ਸੋਹਣੀ ਤਸਵੀਰ ਖਿੱਚੀ ਹੈ। ਮਨ ਵਿੱਚ ਪ੍ਰਭੂ ਦੀ ਪ੍ਰੀਤ, ਗੁਰੂ ਦੀ ਸ਼ਰਨ ਚ ਆਉਣਾ, ਉੱਥੇ ਆ ਕੇ ਨਾਮ ਦਾ ਵਣਜ ਕਰਨਾ, ਜਿਸ ਨਾਲ ਲੋਕ ਪਰਲੋਕ ਚ ਮੁੱਖ ਉਜਲੇ ਹੁੰਦੇ ਨੇ, ਤੇ ਸਭ ਤੋਂ ਉੱਚੀ ਅਵਸਥਾ ਹਰ ਵੇਲੇ ਨਾਮ ਧਿਆਉਣਾ।
ਹਾਂਜੀ, ਗੁਰੂ ਤਾਂ ਆਪ ਨਾਮ ਦਾ ਬੋਹਲ ਹੈ, ਬਸ ਲੋੜ ਹੈ ਵਡਭਾਗੀ ਹੋ ਕੇ ਉਸ ਕੋਲੋਂ ਗੁਣਾਂ ਦੀ ਸਾਂਝ ਪਾਉਣ ਦੀ। ਸੋ ਇਹ ਪੂਰਾ ਸ਼ਬਦ ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਮਕਸਦ ਬਾਰੇ, ਆਪਣੀਆਂ ਪ੍ਰਾਇਓਰਿਟੀਜ਼ ਬਾਰੇ ਮੁੜ ਸੋਚਣ ਲਈ ਕਹਿ ਰਿਹਾ ਹੈ।
ਕੀ ਅਸੀਂ ਆਪਣੀ ਤਾਕਤ, ਆਪਣਾ ਸਮਾਂ ਉਹਨਾਂ ਚੀਜ਼ਾਂ ਪਿੱਛੇ ਲਾ ਰਹੇ ਹਾਂ ਜਿਹੜੀਆਂ ਖਤਮ ਹੋ ਜਾਣ ਵਾਲੀਆਂ ਨੇ, ਜਿਹੜੀਆਂ ਸਾਨੂੰ ਬੇਚੈਨੀ ਦਿੰਦੀਆਂ ਨੇ, ਜਾਂ ਫਿਰ ਅਸੀਂ ਗੁਰੂ ਦੀ ਸ਼ਰਨ ਲੈ ਕੇ, ਸ਼ਬਦ ਨੂੰ ਕਮਾ ਕੇ, ਨਾਮ ਸਿਮਰਨ ਤੇ ਸੇਵਾ ਰਾਹੀਂ ਉਹ ਅਸਲ ਸਦੀਵੀ ਬਾਦਸ਼ਾਹੀ ਦੇ ਰਾਹ ਤੇ ਹਾਂ ਜਿਹੜੀ ਸਾਨੂੰ ਸੱਚਾ ਸੁੱਖ, ਸ਼ਾਂਤੀ ਤੇ ਸੋਭਾ ਦੇਵੇਗੀ?
ਹਾਂਜੀ, ਇਹ ਬ੍ਰਹਮ ਸੰਦੇਸ਼ ਅਸਲ ਵਿੱਚ ਨਾਮ ਸਿਮਰਨ, ਨਿਮਰਤਾ ਤੇ ਸੇਵਾ ਦੇ ਰਾਹ ਤੇ ਤੁਰਨ ਦਾ ਸੱਦਾ ਹੈ ਜੀ। ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੁੜਦੇ ਹਾਂ, ਉਸ ਨੂੰ ਜੀਵਨ 'ਚ ਲਿਆਉਂਦੇ ਹਾਂ, ਤਾਂ ਮਨ ਦੀ ਭਟਕਣਾ ਮੁੱਕਦੀ ਹੈ, ਅੰਦਰ ਇੱਕ ਟਿਕਾਅ ਆਉਂਦਾ ਹੈ। ਤੇ ਜਿਹੜੇ ਗੁਰਸਿੱਖ ਬਹਾਦਿਆ ਉੱਠਦਿਆਂ ਹਰ ਨਾਮ ਧਿਆਵੇਂ, ਉਹਨਾਂ ਦਾ ਜੀਵਨ ਤਾਂ ਸਹਿਜ ਸੁਭਾਅ ਹੀ ਪ੍ਰਭੂ ਪ੍ਰੀਤ ਤੇ ਗੁਰੂ ਸੇਵਾ ਨਾਲ ਸ਼ਿੰਗਾਰਿਆ ਜਾਂਦਾ ਹੈ। ਇਹੀ ਤਾਂ ਚੜ੍ਹਦੀ ਕਲਾ ਦਾ ਅਸਲ ਭੇਤ ਹੈ। ਜਦੋਂ ਹਰ ਸਾਹ ਨਾਮ ਨਾਲ ਜੁੜਿਆ ਹੋਵੇ ਤਾਂ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਮਜ਼ੋਰ ਪੈ ਜਾਂਦੇ ਨੇ, ਮਨ ਸਾਫ਼ ਰਹਿੰਦਾ ਹੈ ਤੇ ਜ਼ਿੰਦਗੀ 'ਚ ਇੱਕ ਭਰੋਸਾ ਤੇ ਆਨੰਦ ਬਣਿਆ ਰਹਿੰਦਾ ਹੈ।
ਪਾਠ, ਅਰਥ ਜਾਂ ਵਿਚਾਰ ਸਾਂਝੇ ਕਰਦਿਆਂ ਹੋਇਆਂ ਜੇ ਕੋਈ ਭੁੱਲਾਂ ਚੁੱਕਾਂ ਹੋ ਗਈਆਂ ਹੋਣ ਤਾਂ ਦਸਰੇ ਗੁਰੂ ਅਤੇ ਸੰਗਤ ਪਾਸੋਂ ਖਿਮਾ ਦੇ ਜਾਚਕ ਹਾਂ ਜੀ, ਬਖਸ਼ ਲੈਣਾ ਜੀ।
ਹਾਂਜੀ, ਸੰਗਤ ਜੀ ਨੂੰ ਬੇਨਤੀ ਹੈ ਕਿ ਆਪੋ ਆਪਣੇ ਜੀਵਨ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧੀ ਅਗਵਾਈ ਲੈਣ ਦਾ ਹਰ ਰੋਜ਼ ਯਤਨ ਕਰੀਏ ਜੀ। ਰੋਜ਼ਾਨਾ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਸੁਣਨਾ, ਉਸ ਨੂੰ ਸਮਝਣਾ ਤੇ ਵਿਚਾਰਨਾ, ਇਹ ਸਾਡੇ ਜੀਵਨ ਨੂੰ ਗੁਰਮਤਿ ਅਨੁਸਾਰ ਢਾਲਣ 'ਚ ਬਹੁਤ ਮਦਦ ਕਰ ਸਕਦਾ ਹੈ। ਅਰਦਾਸ ਹੈ ਸਤਿਗੁਰੂ ਸਭ ਨੂੰ ਨਾਮ ਬਾਣੀ ਦੀ ਦਾਤ, ਗੁਰਸਿੱਖੀ ਜੀਵਨ, ਚੰਗੀ ਸਿਹਤ ਤੇ ਚੜ੍ਹਦੀ ਕਲਾ ਬਖਸ਼ਣ ਜੀ।
ਜੇਕਰ ਇਹ ਨਿਮਾਣੀ ਜਿਹੀ ਵਿਚਾਰ ਸਾਂਝ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਸੰਗਤਾਂ ਤੱਕ ਪਹੁੰਚਾਉਣ ਲਈ ਸਾਂਝਾ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਵੱਧ ਤੋਂ ਵੱਧ ਸੰਗਤ ਗੁਰਬਾਣੀ ਦੇ ਇਸ ਅਮੁੱਲਕ ਖਜ਼ਾਨੇ ਨਾਲ ਜੁੜ ਸਕੇ।
ਤੇ ਅੰਤ ਵਿੱਚ ਅੱਜ ਦੇ ਇਸ ਪਾਵਨ ਹੁਕਮਨਾਮੇ ਤੋਂ ਇੱਕ ਸਵਾਲ ਆਪਣੇ ਆਪ ਨੂੰ ਪੁੱਛਣ ਲਈ, ਜੇਕਰ ਸੱਚੀ ਬਾਦਸ਼ਾਹੀ ਅੰਦਰ ਦੀ ਹੈ, ਮਨ ਜਿੱਤਣ 'ਚ ਤੇ ਨਾਮ ਨਾਲ ਜੁੜਨ 'ਚ ਹੈ, ਤਾਂ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ 'ਚ ਜਿਹੜੇ ਬਾਹਰੀ ਰੁਤਬੇ, ਸਫਲਤਾ ਦੇ ਮਾਪਦੰਡ ਜਾਂ ਦੁਨਿਆਵੀ ਰਾਜ ਪਿੱਛੇ ਭੱਜਦੇ ਹਾਂ, ਉਹਨਾਂ ਦੀ ਕੀਮਤ ਸਾਨੂੰ ਮੁੜ ਤੋਂ ਕਿਵੇਂ ਦੇਖਣੀ ਚਾਹੀਦੀ ਹੈ? ਇਸ ਤੇ ਜ਼ਰੂਰ ਵਿਚਾਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।